ਜਿਹੜੀ ਉਹ ਵੱਡੀ ਪੀਪੀ ਆ, ਉਹ ਤਾਂ ਪੁੱਤ ਅੰਦਰ ਚੱਕ ਲਿਆ।
ਸਾਰੀ ਲੈ ਕੇ ਆਉਣਾ।
ਜਿਹੜੀਆਂ ਛੋਟੀਆਂ ਚਲੋ ਤਾਂ ਮਚਾ ਦਾਂਗੇ। ਪਾਈਪਾਂ ਪਾਈਪ ਦੇਖ ਲਾ, ਕੰਮ ਆ ਜਾਂਦੀ ਹੈ ਕਈ ਵਾਰੀ। ਇਹਨੂੰ ਨਾ ਘਾਹ ਜਿਹੇ ਨੂੰ ਚੱਕ ਕੇ ਜਿਹੜੇ ਹਨਾ ਉਹ ਅਹ ਦੇ ਜਾਮਣ ਦੇ ਪੱਤੇ ਨੇ, ਉਹਦੇ ਉੱਤੇ ਸਿੱਟਦੀ, ਫਿਰ ਅੱਗ ਪਾਈ ਜਾਊਗੀ। ਮੈਂ ਵੀ ਕਈ ਦਿਨਾਂ ਦਾ ਸੋਚਦੀ ਸੀ, ਮੈਂ ਕਿਹਾ ਇੱਥੋਂ ਸਫਾਈ ਕਰੀਏ। ਹਾਂ, ਨਿੰਮ ਨੂੰ ਵੀ ਸੇਕ ਪੈ ਗਿਆ ਉੱਤੇ, ਹੈ ਸੁੱਕ ਗਈ ਹਨਾ। ਉਦਣ ਆਪਾਂ ਹਾਂ ਅੱਗ ਮਚਾਈ ਸੀ ਉੱਥੇ, ਅੱਧੀ ਨਿੰਮ ਮੱਚ ਗਈ, ਦੇਖ ਲਾ ਸੁੱਕ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਤਕਰੀਬਨ ਗਿਆਰਾਂ, ਸਾਢੇ ਗਿਆਰਾਂ ਦਾ ਟਾਈਮ ਸੀ, ਮਤਲਬ ਬਾਰਾਂ ਹੀ ਵੱਜਣ ਵਾਲੇ ਸੀਗੇ। ਤੇ ਤਰੀਕ ਨਾ ਮਤਲਬ ਸਤਾਰਾਂ ਜਾਂ ਅਠਾਰਾਂ ਜਨਵਰੀ ਸੀ। ਇਹ ਵੀਡੀਓ ਕਈ ਦਿਨਾਂ ਦੀ ਬਣੀ ਪਈ ਆ, ਬਸ ਮੈਨੂੰ ਐਡਿਟ ਕਰਨ ਦਾ ਟਾਈਮ ਨਹੀਂ ਮਿਲਿਆ, ਸੋ ਤਾਂ ਕਰਕੇ ਅੱਜ ਮੈਂ ਇਹ ਵੀਡੀਓ ਐਡਿਟ ਕਰਕੇ ਅਪਲੋਡ ਕਰ ਰਹੀ ਹਾਂ। ਤੇ ਦਿਨ ਵੀ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਹੈ। ਸੋ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇੱਥੇ ਮੈਂ ਲੱਗੀ ਹੋਈ ਹਾਂ ਜੀ ਗੋਹਾ ਇਕੱਠਾ ਕਰਨ, ਪਸ਼ੂ ਆਪਾਂ ਬਾਹਰ ਕੱਢਤੇ ਸੀ। ਤੇ ਇੱਥੇ ਨਾ ਮਤਲਬ ਕਿ ਜਦੋਂ ਮੈਂ ਵੀਡੀਓ ਸ਼ੂਟ ਕੀਤੀ ਆ ਉਸ ਦਿਨ ਧੁੰਦ ਬਹੁਤ ਸੀਗੀ, ਜਿਹੜੀ ਧੁੱਪ ਆ ਉਹ ਬਹੁਤ ਲੇਟ ਚੜ੍ਹੀ ਸੀ। ਇੱਕ ਵਾਰੀ ਜਿਹੜਾ ਗੋਹਾ ਸੀ ਸਵੇਰ ਦਾ ਮੋਟਾ ਮੋਟਾ ਗੋਹਾ ਸਿੱਟਤਾ ਸੀਗਾ। ਤੇ ਇਹ ਜਦੋਂ ਪਸ਼ੂ ਬਾਹਰ ਕੱਢੇ ਆ ਹਨਾ, ਤੇ ਉਦੋਂ ਕਈ ਦਿਨ ਲਗਾਤਾਰ ਧੁੰਦ ਹਨਾ ਪਈ ਆ, ਸੂਰਜ ਬਹੁਤ ਘੱਟ ਨਿਕਲਦਾ ਰਿਹਾ, ਤੁਹਾਨੂੰ ਪਤਾ ਹੀ ਆ ਹਨਾ। ਤੇ ਉਦੋਂ ਫਿਰ ਫਰਸ਼ ਨਹੀਂ ਸੀ ਸੁੱਕ ਸੁੱਕਦਾ। ਤੇ ਇੱਥੇ ਜਦੋਂ ਧੁੱਪ ਨਿਕਲੀ ਤੇ ਅਸੀਂ ਫਟਾਫਟ ਜਿਹੜੇ ਪਸ਼ੂ ਆ ਉਹ ਬਾਹਰ ਕੱਢਤੇ। ਤੇ ਮੈਂ ਕਿਹਾ ਵੀ ਫਟਾਫਟ ਜਿਹੜਾ ਫਰਸ਼ ਆ ਹਨਾ ਵੀ ਸਾਫ਼ ਕਰਕੇ ਆਪਾਂ ਧੋ ਦਈਏ ਤਾਂ ਕਿ ਇਹ ਸੁੱਕ ਜਾਵੇ। ਤੇ ਬਾਕੀ ਸਰਦੀਆਂ ਦੇ ਵਿੱਚ ਨਾ ਫਰਸ਼ ਬੜਾ ਔਖਾ ਸੁੱਕਦਾ ਹਨਾ, ਤੇ ਜੇ ਆਪਾਂ ਨਾ ਧੋਈਏ ਫਿਰ ਤਾਂ ਵੈਸੇ ਹੀ ਨਹੀਂ ਸੁੱਕਦਾ। ਤੇ ਮੈਂ ਕਿਹਾ ਵੀ ਚੱਲ ਧੋ ਦਿੰਦੇ ਹਾਂ, ਵੀ ਗੋਹਾ ਜਿਹਾ ਲਹਿ ਜਾਊਗਾ ਫਰਸ਼ ਤੋਂ, ਵੀ ਛੇਤੀ ਸੁੱਕ ਜਾਊਗਾ। ਤੇ ਇੱਥੇ ਜੀ ਮੈਂ ਗੋਹਾ ਵਗੈਰਾ ਜਿਹੜਾ ਸਾਰਾ ਕੂੜਾ ਸੀ ਇਕੱਠਾ ਕਰਿਆ ਸੀ। ਤੇ ਮੈਂ ਕਿਹਾ ਪਹਿਲਾਂ ਜਿਹੜੇ ਚਾਰ ਵੱਠਲ ਗੋਹੇ ਦੇ ਆ ਵੀ ਉਹ ਸਿੱਟ ਦੇਵਾਂ, ਫਿਰ ਮੈਂ ਕਿਹਾ ਚਲੋ ਝਾੜੂ ਲਾ ਕੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਧੋਣ ਦਾ ਆਪਣਾ ਗਾਹਾਂ ਕੰਮ ਉਹ ਨਿਬੜ ਜੂ। ਅਤੇ ਇੱਥੇ ਮੈਂ ਅਤੇ ਅਰਮਾਨ ਨਾਲ ਨਾਲ ਗੱਲ ਕਰ ਰਹੇ ਸੀ ਅਤੇ ਬਾਕੀ ਤੁਸੀਂ ਰੂੜੀ ਦੇਖੋ ਕਿੰਨੇ ਥਾਂ 'ਚ ਫੈਲੀ ਪਈ ਆ। ਇਹ ਨਾ ਜਦੋਂ ਮੇਰਾ ਮੋਢਾ ਕਈ ਦਿਨ ਦਰਦ ਜਿਹਾ ਹੁੰਦਾ ਸੀ ਤਾਂ ਉਦੋਂ ਫਿਰ ਅਰਮਾਨ ਰੇਹੜੀ 'ਚ ਪਾ ਕੇ ਸੁੱਟ ਦਿੰਦਾ ਸੀ ਅਤੇ ਉਹਨੇ ਸਾਰੇ ਥਾਂ 'ਚ ਹੀ ਰੂੜੀ ਫੈਲਾਤੀ। ਫਿਰ ਹੁਣ ਮੈਂ ਕਿਹਾ ਮੈਂ ਕਿਹਾ ਤੂੰ ਰਹਿਣ ਦੇ, ਮੈਂ ਤਾਂ ਆਪੇ ਸਿੱਟ ਲਿਆ ਕਰੂੰ। ਮੈਂ ਕਿਹਾ ਅਗਰ ਤੂੰ ਦੋ ਦਿਨ ਹੋਰ ਗੋਹਾ ਸਿੱਟਿਆ ਨਾ ਤੂੰ, ਮੈਂ ਕਿਹਾ ਸਾਰੇ ਪਿੱਛੇ ਰੂੜੀ ਰੂੜੀ ਕਰ ਦੇਣੀ ਹੈ। ਸੋ ਤਾਂ ਕਰਕੇ ਹੁਣ ਮੈਂ ਕਿਹਾ ਵੀ ਚਲੋ ਥੋੜ੍ਹਾ ਥੋੜ੍ਹਾ ਕਰਕੇ ਸਿੱਟ ਲਈਦਾ, ਪਰ ਹੁਣ ਮੈਨੂੰ ਮੋਢੇ ਨੂੰ ਕਾਫੀ ਫਰਕ ਹੈ, ਗਰਮ ਪਾਣੀ ਦੇ ਸੇਕ ਨਾਲ ਵੀ ਕਾਫੀ ਫਰਕ ਪੈ ਗਿਆ। ਰੋਜ਼ ਸੇਕ ਦਿੰਦੀ ਹਾਂ ਗਰਮ ਗਰਮ ਪਾਣੀ ਦਾ। ਅਤੇ ਲਓ ਜੀ, ਇੱਥੇ ਮੈਂ ਝਾੜੂ ਵੀ ਜਿਹੜਾ ਤਕਰੀਬਨ ਲਾ ਲਿਆ ਗਾ ਅਤੇ ਨਾਲ ਨਾਲ ਨਾ ਫੌੜੇ ਨਾਲ ਖਿੱਚ ਰਹੀ ਸੀਗੀ ਗੋਹਾ ਜਿਹੜਾ ਕੂੜਾ ਹੈ ਨਾ, ਜਿਹੜਾ ਝਾੜੂ ਆ ਤੁਹਾਨੂੰ ਪਤਾ ਹੀ ਹੈ ਵੀ ਨਵਾਂ ਹੋਣ ਕਰਕੇ ਨਾ ਉਹ ਚੰਗੀ ਤਰ੍ਹਾਂ ਖਿੱਚਦਾ ਨਹੀਂ ਸੀ ਕੂੜਾ। ਅਤੇ ਇੱਕ ਛੋਟਾ ਝਾੜੂ ਵੀ ਪਿਆ ਸੀ ਅਤੇ ਛੋਟਾ ਝਾੜੂ ਬਹੁਤ ਜ਼ਿਆਦਾ ਛੋਟਾ ਸੀ, ਉਹਦੇ ਨਾਲ ਫਿਰ ਨਾ ਕਮਰ 'ਚ ਦਰਦ ਹੋਣ ਲੱਗ ਜਾਂਦਾ ਬਾਹਲਾ ਝੁੱਕ ਕੇ ਝਾੜੂ ਲਾਉਂਦੇ ਜਦੋਂ ਆਪਾਂ। ਸੋ ਤਾਂ ਕਰਕੇ ਮੈਂ ਇਹ ਵੱਡਾ ਝਾੜੂ ਜਿਹੜਾ ਆਪਾਂ ਵਿਹੜਾ ਸੁੰਬਰਨ ਨੂੰ ਲਾਇਆ ਹੋਇਆ ਸੀ ਅਤੇ ਉਹੀ ਹੁਣ ਮੈਂ ਫਰਸ਼ 'ਤੇ ਵੀ ਲਾ ਲਿਆ। ਅਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣਾ ਗੋਹਾ ਜਿਹੜਾ ਸਾਰਾ ਇਕੱਠਾ ਹੋ ਗਿਆ ਅਤੇ ਤਕਰੀਬਨ ਝਾੜੂ ਵੀ ਜਿਹੜਾ ਆਪਣਾ ਲੱਗ ਗਿਆ। ਅਤੇ ਬਾਕੀ ਇੱਕ ਬੱਠਲ ਹੋਰ ਹੋਇਆ ਸੀ ਗੋਹੇ ਦਾ ਅਤੇ ਮੈਂ ਉਹ ਵੀ ਨਾਲ ਹੀ ਜਿਹੜਾ ਜਾ ਕੇ ਸਿੱਟਿਆ ਹੀ ਸੀਗੀ। ਬਾਕੀ ਅਰਮਾਨ ਦੇ ਡੈਡੀ ਅੱਜ ਖੇਤ ਸੀਗੇ ਇੱਥੇ ਅਤੇ ਉਹ ਅੱਜ ਪਾਣੀ ਛੱਡਿਆ ਹੋਇਆ ਸੀਗਾ, ਪਾਣੀ ਲਾ ਰਹੇ ਸੀ, ਘਰੇ ਸੀਗੇ। ਅਰਮਾਨ ਵੀ ਇੱਥੇ ਘਰੇ ਸੀਗਾ ਅਤੇ ਇਹਨਾਂ ਦੀਆਂ ਵੀ ਛੁੱਟੀਆਂ ਚੱਲ ਰਹੀਆਂ ਸੀ ਨਾ ਉਦੋਂ ਉਦੋਂ ਦੀ ਇਹ ਵੀਡੀਓ ਮਤਲਬ ਕਿ ਬਣਾਈ ਹੋਈ ਆ। ਹੁਣ ਮੈਨੂੰ ਤਰੀਕ ਦਿਮਾਗ 'ਚ ਨਹੀਂ ਆ ਰਹੀ ਵੀ ਕਿਹੜੀ ਤਰੀਕ ਸੀ। ਅਤੇ ਲਓ ਜੀ, ਇੱਥੇ ਹੁਣ ਮੈਂ ਬੂਟ ਵਗੈਰਾ ਜਰਾਬਾਂ ਵਗੈਰਾ ਲਾਹ ਕੇ ਹੈ ਨਾ, ਅਤੇ ਮੈਂ ਕਿਹਾ ਪਹਿਲਾਂ ਫਰਸ਼ ਜਿਹੜਾ ਚੰਗੀ ਤਰ੍ਹਾਂ ਗਿੱਲਾ ਕਰ ਲਈਏ ਬਾਲਟੀਆਂ ਨਾਲ ਪਾਣੀ ਡੋਲ੍ਹ ਡੋਲ੍ਹ। ਅਤੇ ਜਿਹੜੀ ਵੱਡੀ ਪਾਈਪ ਆ ਨਾ ਉਹ ਮਤਲਬ ਕਿ ਟੁੱਟ ਗਈ ਥੋੜ੍ਹੀ ਜਿਹੀ, ਅਤੇ ਜਦੋਂ ਉਹਨੂੰ ਲਾਉਂਦੇ ਹਾਂ ਤਾਂ ਫਿਰ ਹੈ ਨਾ ਪਸ਼ੂਆਂ ਥੱਲੇ ਚਿੱਕੜ ਹੋ ਜਾਂਦਾ। ਸੋ ਤਾਂ ਕਰਕੇ ਮੈਂ ਉਹ ਤੁਸੀਂ ਦੇਖ ਸਕਦੇ ਹੋ ਛੋਟੀ ਪਾਈਪ ਸਿੱਟੀ ਹੋਈ ਆ ਅਤੇ ਛੋਟੀ ਪਾਈਪ ਨਾਲ ਫਰਸ਼ ਗਿੱਲਾ ਹੋਣ ਦੇ ਵਿੱਚ ਬਹੁਤ ਟਾਈਮ ਲੱਗਣਾ ਸੀ। ਫਿਰ ਟੱਬ ਪਾਣੀ ਦਾ ਭਰਿਆ ਹੋਇਆ ਸੀਗਾ ਪਸ਼ੂਆਂ ਦੇ ਪੀਣ ਲਈ, ਅਤੇ ਬਾਕੀ ਪਸ਼ੂਆਂ ਨੂੰ ਜਦੋਂ ਪਾਣੀ ਆਪਾਂ ਪਿਆਉਂਦੇ ਹਾਂ, ਤਾਜ਼ਾ ਪਾਣੀ ਪਿਆਉਂਦੇ ਹਾਂ ਹੈ ਨਾ, ਕਿਉਂਕਿ ਠੰਡ ਦਾ ਟਾਈਮ ਹੈ, ਠੰਡਾ ਪਾਣੀ ਪੀਂਦੀਆਂ ਨਹੀਂ ਇਹ। ਸੋ ਤਾਂ ਕਰਕੇ ਮੈਂ ਕਿਹਾ ਟੱਬ ਵੀ ਖਾਲੀ ਹੋ ਜਾਊਗਾ, ਚਲੋ ਜਿਹੜਾ ਟੱਬ ਵਾਲਾ ਪਾਣੀ ਹੈ ਨਾ ਉਹ ਵੀ ਮੈਂ ਇੱਥੇ ਛਿੜਕ ਲੈਂਦੀ ਹਾਂ ਅਤੇ ਵੀ ਇਹਦੇ ਨਾਲ ਫਰਸ਼ 'ਤੇ ਜਿਹੜਾ ਗੋਹਾ ਉਹ ਵੀ ਗਿੱਲਾ ਜਿਹਾ ਹੋ ਜਾਊਗਾ ਅਤੇ ਆਸਾਨੀ ਨਾਲ ਲਹਿ ਜਾਊਗਾ। ਪਾਣੀ ਛਿੜਕਣ ਤੋਂ ਬਾਅਦ ਫਿਰ ਮੈਂ ਕੇਰਾਂ ਇਕੱਲਾ ਝਾੜੂ ਹੈ ਨਾ ਸਾਰੇ ਫਰਸ਼ 'ਤੇ ਮਾਰਤਾ ਸੀਗਾ, ਜਿਹੜਾ ਗੋਹਾ ਸੀ ਉਗਲ ਉਗਲ ਜੇ ਗਿਆ ਸੀ। ਫਿਰ ਉਦੋਂ ਬਾਅਦ ਮੈਂ ਪੈਪ ਲਾ ਲਈ ਸੀਗੀ ਅਤੇ ਉਹਦੇ ਨਾਲ ਵੀ ਫਰਸ਼ ਧੋਤਾ ਸੀ ਚੰਗੀ ਤਰ੍ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਹੁਣ ਮੈਂ ਵਧੀਆ ਕੰਮ ਕਰ ਰਹੀ ਹਾਂ। ਇੱਦੋਂ ਘੰਟਾ ਕੁ ਬਾਅਦ ਜੀ ਘਰ ਦੇ ਵਿੱਚ ਘਸਮਾਣ ਪੈ ਗਿਆ। ਘਸਮਾਣ ਕੀ ਪੈ ਗਿਆ, ਅਰਮਾਨ ਨੂੰ ਮੈਂ ਮਤਲਬ ਪਹਿਲੀ ਵਾਰ ਦੇਖੋ ਤੁਸੀਂ ਇੰਨੇ ਸਾਲ ਦਾ ਹੋ ਗਿਆ ਇਹ, ਪਲੱਸ ਟੂ 'ਚ ਵੀ ਹੋ ਗਿਆ ਹੈ ਨਾ। ਮੈਂ ਇਹਨੂੰ ਕਦੇ ਇੰਨਾ ਗੁੱਸਾ ਨਹੀਂ ਸੀ ਇਹਦੇ ਵਿੱਚ ਦੇਖਿਆ, ਕਿਉਂਕਿ ਕਦੇ ਇਹਨੇ ਗੁੱਸਾ ਕੀਤਾ ਹੀ ਨਹੀਂ ਸੀ। ਅਤੇ ਇੱਕ ਦਿਨ ਪਹਿਲਾਂ ਇੱਦਾਂ ਹੀ ਇਹਨੂੰ ਗੁੱਸਾ ਆਇਆ। ਅੱਜ ਦੇ ਦਿਨ ਵੀ ਇੱਥੇ ਤੋਂ ਵੀਡੀਓ ਬਣਾ ਕੇ ਹਟੇ ਸੀ ਅਸੀਂ, ਉਦੋਂ ਵੀ ਇਹਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਅਤੇ ਕੁਛ ਗੱਲ ਇੱਦਾਂ ਦੀ ਹੋਈ ਹੈ ਨਾ। ਅਤੇ ਇੱਕ ਦਿਨ ਪਹਿਲਾਂ ਇਹ ਉੱਧਰ ਚਲਿਆ ਗਿਆ ਸੀ ਸਾਡੇ ਉੱਧਰ ਲਿਆਂ ਦੇ, ਅਤੇ ਗੁੱਸਾ ਆਇਆ ਇਹਨੂੰ ਬਹੁਤ ਜ਼ਿਆਦਾ। ਮੈਨੂੰ ਤਾਂ ਐਂ ਸੀ ਬੈਂਕ ਗਿਆ, ਅਤੇ ਪਰ ਮੈਨੂੰ ਬਾਅਦ 'ਚੋਂ ਪਤਾ ਚੱਲਿਆ ਵੀ ਉੱਧਰ ਚਲਿਆ ਗਿਆ। ਫਿਰ ਮੈਂ ਫਟਾਫਟ ਉੱਧਰ ਗਈ ਪਿੱਛੇ ਹੈ ਨਾ। ਮਾਂ ਦੀ ਜਾਨ ਮੁੱਠੀ ਵਿੱਚ ਆ ਜਾਂਦੀ ਹੈ ਜਦੋਂ ਬੱਚੇ 'ਤੇ ਆਣ ਬਣਦੀ ਹੈ ਨਾ। ਪਰ ਮੇਰੇ ਤਾਂ ਤੋਹਮਤਾਂ ਫਿਰ ਵੀ ਲੱਗ ਗਈਆਂ, ਕਹਿੰਦੇ ਜੀ ਇਹਨੇ ਇਹਨੇ ਭੇਜਿਆ ਇੱਥੇ ਹੈ ਨਾ। ਅਤੇ ਮੇਰੇ 'ਚ ਦੇਖੋ ਜੀ, ਮੈਂ ਆਪਦੇ ਘਰ ਵਾਲੇ ਨੂੰ ਵੀ ਕਿਹਾ, ਮੈਂ ਕਿਹਾ ਮੈਂ ਤੈਨੂੰ ਵੀ ਪਤਾ ਵੀ ਮੇਰੇ 'ਚ ਇੰਨੀ ਹਿੰਮਤ ਹੈਗੀ ਆ ਵੀ ਜੇ ਗੱਲ ਕਰਨੀ ਹੋਊ ਮੈਂ ਆਪ ਜਾ ਕੇ ਗੱਲ ਕਰ ਸਕਦੀ ਹਾਂ। ਮੇਰੇ ਕਿਹੜਾ ਹੈ ਨਾ ਪੰਦਰਾਂ ਵੀਹ ਨੇ ਕਿ ਮੈਂ ਆਪਦੇ ਬੱਚੇ ਨੂੰ ਮੂਹਰੇ ਕਰੂੰ। ਮੈਨੂੰ ਨਹੀਂ ਪਤਾ ਵੀ ਜੇ ਮੇਰੇ ਬੱਚੇ ਨੇ ਚਾਹੇ ਇਹਦੇ ਕੋਈ ਮਾਰੇ ਤਾਂ ਵੀ ਮੇਰੇ ਲਈ ਘਾਟਾ, ਚਾਹੇ ਇਹ ਕਿਸੇ ਦੇ ਸੱਟ ਮਾਰੇ ਤਾਂ ਵੀ ਮੇਰੇ ਲਈ ਤਾਂ ਘਾਟਾ ਹੀ ਆ, ਕਿਉਂਕਿ ਮੇਰਾ ਬੱਚਾ ਮੇਰੇ ਲਈ ਬਹੁਤ ਖਾਸ ਆ ਅਤੇ ਹਰ ਮਾਂ ਲਈ ਬੱਚਾ ਖਾਸ ਹੁੰਦਾ ਨਾ। ਪਰ ਉਹ ਗੱਲ ਵੱਖਰੀ ਹੈ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਮਾਂ ਪਿਓ ਦੇ ਰਿਸ਼ਤੇ ਵੀ ਜਿਹੜੇ ਆ ਮਤਲਬ ਦੇ ਹੀ ਕਿਤੇ ਨਾ ਕਿਤੇ ਰਹਿ ਗਏ ਨੇ। ਇਹ ਵੀ ਇੱਕ ਸੱਚਾਈ ਆ ਕੌੜੀ ਅੱਜ ਦੇ ਟਾਈਮ ਦੀ ਹੈ ਨਾ। ਅਤੇ ਭਾਈ ਇੱਥੇ ਇਹ ਅਰਮਾਨ ਬਹੁਤ ਗੁੱਸਾ ਹੋਇਆ ਸੀ ਉਦੋਂ ਬਾਅਦ, ਅਤੇ ਆਪਦੇ ਡੈਡੀ ਨੂੰ ਕਹਿੰਦਾ ਵੀ ਮੈਂ ਗੱਲ ਕਰਨੀ ਆ ਬਸ ਉਹਨਾਂ ਨਾਲ। ਤੁਹਾਨੂੰ ਪਤਾ ਹੀ ਹੈ ਜਿਹੜੀ ਸਾਡੀ ਲੜਾਈ ਚੱਲ ਰਹੀ ਸੀਗੀ। ਅਤੇ ਮੈਨੂੰ ਮੈਂ ਅਰਮਾਨ ਨੂੰ ਬਹੁਤ ਸਮਝਾਇਆ, ਮੈਂ ਕਿਹਾ ਪੁੱਤ ਤੂੰ ਸਬਰ ਕਰ ਹੈ ਨਾ, ਵਾਹਿਗੁਰੂ 'ਤੇ ਛੱਡ ਦੇ, ਕਿਉਂਕਿ ਸਭ ਨੂੰ ਦੇਣ ਵਾਲਾ ਉਹ ਪਰਮਾਤਮਾ ਗਾ। ਅਤੇ ਪਰ ਨਾ ਇਹਦੇ ਮਨ ਵਿੱਚ ਗੁੱਸਾ ਇਸ ਕਰਕੇ ਸੀ ਕਿਉਂਕਿ ਜਦੋਂ ਇਹ ਅੱਠਵੀਂ ਦੇ ਵਿੱਚ ਸੀਗਾ ਹੈ ਨਾ, ਉਦੋਂ ਇਹਦੀਆਂ ਅੱਖਾਂ ਦੇ ਸਾਹਮਣੇ ਮੈਨੂੰ ਮੰਦਾ ਚੰਗਾ ਜਦੋਂ ਬੋਲਿਆ ਗਿਆ ਹੈ ਨਾ, ਅਤੇ ਕਾਫੀ ਕੁਛ ਮੇਰੇ ਨਾਲ ਜਿਹੜਾ ਹੋਇਆ ਅਤੇ ਉਹ ਸਾਰਾ ਬੱਚੇ ਨੇ ਦੇਖਿਆ ਆਪਦੇ ਅੱਖੀਂ। ਉਦੋਂ ਇਹ ਅੱਠਵੀਂ 'ਚ ਸੀ। ਅੱਠਵੀਂ ਦੇ ਵਿੱਚ ਬੱਚਾ ਨਿਆਣਾ ਨਹੀਂ ਹੁੰਦਾ, ਤੁਹਾਨੂੰ ਵੀ ਪਤਾ ਤੇਰ੍ਹਾਂ ਚੌਦਾਂ ਸਾਲਾਂ ਦਾ ਹੁੰਦਾ। ਤੇਰ੍ਹਾਂ ਚੌਦਾਂ ਸਾਲ ਦੇ ਬੱਚੇ ਨੂੰ ਸਾਰੀ ਸਮਝ ਹੁੰਦੀ ਆ ਵੀ ਹੈ ਨਾ ਕੀ ਹੋ ਰਿਹਾ ਮੇਰੇ ਮਾਂ ਬਾਪ ਨਾਲ। ਬਸ ਉਹ ਗੁੱਸਾ ਇਹਦੇ ਮਨ ਵਿੱਚ ਸੀ ਕਿ ਮੇਰੇ ਮਾਂ ਬਾਪ ਨੇ ਫਲਾਨੇ ਬੰਦੇ ਨੇ ਇੱਦਾਂ ਕੀਤਾ। ਅਤੇ ਹੁੰਦਾ ਹੀ ਆ, ਕਿਸੇ ਵੀ ਬੱਚੇ ਦੇ ਸਾਹਮਣੇ ਅਗਰ ਉਹਦੀ ਮਾਂ ਨੂੰ ਗੰਦੇ ਲਫ਼ਜ਼ ਜਾਂ ਕੁਛ ਇੱਦਾਂ ਦਾ ਬੋਲਿਆ ਜਾਵੇ ਤਾਂ ਉਹ ਹਮੇਸ਼ਾ ਯਾਦ ਰੱਖਦਾ। ਮਨ ਵਿੱਚ ਗੁੱਸਾ ਤਾਂ ਹੁੰਦਾ ਹੀ ਆ ਹੈ ਨਾ। ਕੋਈ ਬੱਚਾ ਨਹੀਂ ਇੱਦਾਂ ਦਾ ਹੁੰਦਾ ਜਿਹੜੇ ਆਪਦੇ ਮਾਂ ਬਾਪ ਨੂੰ ਮਤਲਬ ਕਿ ਗਾਲਾਂ ਕਢਵਾ ਕੇ ਅਤੇ ਉਹ ਖੁਸ਼ ਹੋਊਗਾ। ਪਰ ਫਿਰ ਵੀ ਮੈਨੂੰ ਸਮਝਾਇਆ, ਮੈਂ ਕਿਹਾ ਪੁੱਤ ਮੇਰੇ ਲਈ ਸਭ ਕੁਛ ਇੱਕ ਪਾਸੇ, ਤੂੰ ਇੱਕ ਪਾਸੇ ਆ। ਤੂੰ ਖੁਸ਼ ਆ ਤਾਂ ਮੈਂ ਆਪਣੇ ਆਪ ਖੁਸ਼ ਹਾਂ, ਕੋਈ ਗੱਲ ਨਹੀਂ, ਤੂੰ ਰੱਬ 'ਤੇ ਭਰੋਸਾ ਰੱਖ, ਉਹ ਸਭ ਨੂੰ ਦੇਣ ਵਾਲਾ ਉਹ ਆ ਹੈ ਨਾ। ਅਤੇ ਬਾਕੀ ਜਿਹੜੇ ਅਗਲੇ ਕਰਦੇ ਨੇ ਪੁੱਤ ਉਹਨਾਂ ਦੇ ਕਰਮ ਨੇ, ਅਤੇ ਸਭ ਨੂੰ ਸਭ ਦੇ ਕਰਮਾਂ ਦਾ ਹੀ ਫਲ ਮਿਲਦਾ ਹੁੰਦਾ। ਅਤੇ ਇੱਥੇ ਤਾਂ ਦੇਖੋ ਮੈਂ ਪੂਰੀ ਖੁਸ਼ ਸੀਗੀ। ਇੱਦੋਂ ਬਾਅਦ ਮਤਲਬ ਬਹੁਤ ਟੈਨਸ਼ਨ ਹੋ ਗਈ ਸੀ ਮੈਨੂੰ, ਮੈਂ ਕਾਫੀ ਟਾਈਮ ਰੋਈ ਵੀ ਬਹਿ ਕੇ। ਅਤੇ ਚਲੋ ਹੈ ਨਾ, ਪਰਮਾਤਮਾ 'ਤੇ ਭਰੋਸਾ, ਮਹਾਰਾਜ ਇੱਕ ਨਾ ਇੱਕ ਸਭ ਠੀਕ ਕਰਨਗੇ। ਚਲੋ ਜੀ, ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ।